ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਠ ਪੋਹ ਦੀ ਸ਼ਾਮ ਵੱਡੇ ਸਾਹਿਬਜ਼ਾਦਿਆਂ ਅਤੇ ਸਿੰਘਾਂ ਦੀ ਸ਼ਹਾਦਤ ਤੋਂ ਬਾਅਦ ਯੁੱਧ ਖਤਮ ਹੋ ਗਿਆ। ਨੌ ਪੋਹ ਦੀ ਸਵੇਰ ਚਮਕੌਰ ਦੀ ਗੜ੍ਹੀ ਵਿੱਚ ਭਾਈ ਸੰਗਤ ਸਿੰਘ ਜੀ ਦੇ ਸਮੇਤ ਸਿਰਫ ਅੱਠ ਸਿੰਘ ਹੀ ਬਚੇ ਸਨ। ਨੌ ਪੋਹ ਦੀ ਸਵੇਰ ਜਗ੍ਹਾ ਜਗ੍ਹਾ ਮੁਸਲਮਾਨਾਂ ਦੀਆਂ ਲਾਸ਼ਾਂ ਦੇਖ ਕੇ ਵੈਰੀ ਦਲ ਬੜਾ ਨਿਰਾਸ਼ ਹੋਇਆ। ਉਹਨਾਂ ਗੁੱਸੇ ਵਿੱਚ ਗੜ੍ਹੀ ਦੇ ਉੱਤੇ ਦੁਬਾਰਾ ਹਮਲਾ ਕੀਤਾ। ਗੜ੍ਹੀ ਅੰਦਰੋਂ ਸਾਰੇ ਸਿੰਘ ਬਾਹਰ ਆ ਗਏ ਅਤੇ ਬਹਾਦੁਰੀ ਦੇ ਨਾਲ ਵੈਰੀਆਂ ਦੇ ਉੱਤੇ ਟੁੱਟ ਕੇ ਪੈ ਗਏ। ਗੁਰੂ ਗੋਬਿੰਦ ਸਿੰਘ ਜੀ ਦੀ ਪੋਸ਼ਾਕ ਵਿੱਚ ਗੜ੍ਹੀ ਦੇ ਸਿਖਰ ਤੇ ਭਾਈ ਸੰਗਤ ਸਿੰਘ ਜੀ ਨੂੰ ਦੇਖ ਕੇ ਬੜੇ ਹੀ ਖੁਸ਼ ਹੋਏ ਅਤੇ ਭਾਰੀ ਗਿਣਤੀ ਵਿੱਚ ਟੁੱਟ ਕੇ ਪੈ ਗਏ। ਵੈਰੀਆਂ ਨਾਲ ਜੂਝਦਿਆਂ ਸਾਰੇ ਸਿੰਘ ਸ਼ਹੀਦੀ ਪਾ ਗਏ। ਵੈਰੀ ਬੜੇ ਖੁਸ਼ ਹੋਏ ਕਿ ਅਸੀਂ ਗੁਰੂ ਜੀ ਨੂੰ ਸ਼ਹੀਦ ਕਰ ਦਿੱਤਾ ਹੈ, ਪਰ ਜਦੋਂ ਉਹਨਾਂ ਨੂੰ ਪਤਾ ਚੱਲਿਆ ਕਿ ਗੁਰੂ ਜੀ ਤਾਂ ਗੜ੍ਹੀ ਛੱਡ ਕੇ ਪਹਿਲੇ ਹੀ ਜਾ ਚੁੱਕੇ ਹਨ, ਤਾਂ ਸ਼ਰਮਿੰਦਾ ਹੋ ਕੇ ਆਪਣੀਆਂ ਬਾਕੀ ਫੌਜਾਂ ਲੈ ਕੇ ਵਾਪਿਸ ਮੁੜ ਗਏ। ਉਧਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਪਿੰਡ ਸਹੇੜੀ ਗੁਰੂ ਘਰ ਦੇ ਰਸੋਈਏ ਗੰਗੂ ਬਾਹਮਣ ਦੇ ਘਰ ਹਨ। ਅੱਠ ਪੋਹ ਦੀ ਰਾਤ ਗੰਗੂ ਬਾਹਮਣ ਨੇ ਰਾਤ ਮਾਤਾ ਜੀ ਦੇ ਸੁੱਤਿਆਂ ਉਹਨਾਂ ਦੀ ਮੋਹਰਾਂ ਦੀ ਪੋਟਲੀ ਚੋਰੀ ਕਰ ਲਈ। ਸਵੇਰੇ ਮਾਤਾ ਜੀ ਨੇ ਗੰਗੂ ਨੂੰ ਕਿਹਾ ਕਿ ਜੇ ਤੈਨੂੰ ਮੋਹਰਾਂ ਦੀ ਲੋੜ ਸੀ ਤਾਂ ਤੂੰ ਮੇਤੋਂ ਮੰਗ ਲੈਂਦਾ। ਗੰਗੂ ਨੇ ਬਾਹਰ ਜਾ ਕੇ ਰੌਲਾ ਪਾ ਦਿੱਤਾ ਕਿ ਇੱਕ ਤਾਂ ਮੈਂ ਤੁਹਾਨੂੰ ਆਪਣੇ ਘਰ ਵਿੱਚ ਪਨਾਹ ਦਿੱਤੀ ਹੈ, ਦੂਜਾ ਤੁਸੀਂ ਮੇਰੇ ਉੱਤੇ ਹੀ ਚੋਰੀ ਦਾ ਇਲਜ਼ਾਮ ਲਗਾ ਰਹੇ ਹੋ। ਸਰਹੰਦ ਦੇ ਹਾਕਮ ਵਜ਼ੀਰ ਖਾਂ ਨੇ ਸਾਰੇ ਪਿੰਡਾਂ ਦੇ ਵਿੱਚ ਡੌਂਡੀ ਪਿਟਵਾ ਦਿੱਤੀ ਕਿ ਗੁਰੂ ਜੀ ਅਤੇ ਉਹਨਾਂ ਦੇ ਪਰਿਵਾਰ ਨੂੰ ਗ੍ਰਿਫਤਾਰ ਕਰਾਉਣ ਵਾਲਿਆਂ ਨੂੰ ਵੱਡੇ ਇਨਾਮ ਦਿੱਤੇ ਜਾਣਗੇ। ਇਨਾਮ ਦੇ ਲਾਲਚ ਵਿੱਚ ਪਾਪੀ ਗੰਗੂ ਮੋਰਿੰਡੇ ਦੇ ਰੰਗੜਾਂ ਜਾਨੀ ਖਾਂ ਅਤੇ ਮਾਨੀ ਖਾਂ ਨੂੰ ਬੁਲਾ ਲਿਆਇਆ। ਉਹ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਦੀ ਕੋਤਵਾਲੀ ਦੇ ਵਿੱਚ ਲੈ ਗਏ, ਜਿੱਥੇ ਉਹਨਾਂ ਨੇ ਨੌ ਪੋਹ ਦੀ ਰਾਤ ਜ਼ਮੀਨ ਦੇ ਉੱਤੇ ਗੁਜ਼ਾਰੀ। ਮਾਛੀਵਾੜੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਅਤੇ ਭਾਈ ਮਾਨ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਦੇ ਹਨ। ਬਾਗ ਦੇ ਮਾਲਿਕ ਭਾਈ ਗੁਲਾਬਾ ਤੇ ਭਾਈ ਪੰਜਾਬਾ ਗੁਰੂ ਜੀ ਨੂੰ ਆਪਣੇ ਘਰ ਲੈ ਆਉਂਦੇ ਹਨ। ਘੋੜਿਆਂ ਦੇ ਸੌਦਾਗਰ ਭਾਈ ਗਨੀ ਖਾਂ ਅਤੇ ਨਬੀ ਖਾਂ ਮਾਛੀਵਾੜੇ ਹੀ ਰਹਿੰਦੇ ਸਨ। ਜਦੋਂ ਉਹਨਾਂ ਨੂੰ ਗੁਰੂ ਜੀ ਦੇ ਬਾਰੇ ਪਤਾ ਚੱਲਿਆ ਤਾਂ ਉਹ ਗੁਰੂ ਜੀ ਨੂੰ ਆਪਣੇ ਘਰ ਲੈ ਆਏ। ਜਦੋਂ ਹਕੂਮਤ ਨੂੰ ਪਤਾ ਚੱਲਿਆ ਕਿ ਗੁਰੂ ਜੀ ਮਾਛੀਵਾੜੇ ਵਿੱਚ ਹਨ, ਤਾਂ ਉਹ ਗੁਰੂ ਜੀ ਨੂੰ ਘੇਰਨ ਵਾਸਤੇ ਆਪਣੀਆਂ ਫੌਜਾਂ ਮਾਛੀਵਾੜੇ ਭੇਜ ਦਿੰਦੇ ਹਨ। ਜਦੋਂ ਭਾਈ ਗਨੀ ਖਾਂ ਤੇ ਨਬੀ ਖਾਂ ਨੂੰ ਮੁਗਲ ਫੌਜਾਂ ਦਾ ਪਤਾ ਚੱਲਿਆ ਤਾਂ ਫਿਰ ਉਹਨਾਂ ਨੇ ਗੁਰੂ ਜੀ ਨੂੰ ਫੌਜਾਂ ਦੇ ਘੇਰੇ ਚੋਂ ਬਾਹਰ ਕੱਢਣ ਦੇ ਲਈ ਗੁਰੂ ਜੀ ਨੂੰ ਨੀਲੇ ਵਸਤਰ ਪਵਾ ਕੇ, ਮੰਜੇ ਦੇ ਉੱਤੇ ਬਿਠਾ ਕੇ, ਉੱਚ ਦਾ ਪੀਰ ਬਣਾ ਕੇ ਸੁਰੱਖਿਅਤ ਥਾਂ ਤੇ ਲਿਜਾਣ ਦੀ ਵਿਉਂਤ ਬਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।